ਫੌਜ ਤੋਂ ਛੁੱਟੀ ਆਏ ਘਰ ਨੌਜਵਾਨ ਫੌਜੀ ਨੂੰ ਪਿਆ ਦਿਲ ਦਾ ਦੌਰਾ ਹੋ ਗਈ ਮੌਤ ਸਰਕਾਰੀ ਸਨਮਾਨਾਂ ਦੇ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਪਿੰਡ ਮੂਲੋਵਾਲੀ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ 26 ਸਾਲਾ ਨੌਜਵਾਨ ਫੌਜੀ ਸੀ ਜੋ ਕਿ ਸੁਖਪ੍ਰੀਤ ਸਿੰਘ ਜਿਸ ਦੇ ਦਿਲ ਦਾ ਦੌਰਾ ਪੈਮ ਦੇ ਨਾਲ ਮੌਤ ਹੋ ਗਈ ਤੇ ਮਾਪਿਆਂ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ ਨਾਲ ਹੀ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਫੌਜੀ ਦਾ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ ਤੇ ਇਹ ਫੌਜੀ ਸੁਖਪ੍ਰੀਤ ਸਿੰਘ ਆਪਣੇ ਪਿੱਛੇ 6 ਮਹੀਨੇ ਦਾ ਇੱਕ ਛੋਟਾ ਬੇਟਾ ਪਤਨੀ ਬਜ਼ੁਰਗ ਮਾਤਾ ਅਤੇ ਭੈਣ ਭਰਾ ਨੂੰ ਛੱਡ ਕੇ ਚਲਾ ਗਿਆ ਜਿਸ ਦੇ ਕਾਰਨ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਇਸ ਸਬੰਧੀ ਸੁਖਪ੍ਰੀਤ ਸਿੰਘ ਦੇ ਪਰਿਵਾਰਿਕ ਮੈਂਬਰਾਂ ਨੇ ਜਾਣਕਾਰੀ ਦਿੱਤੀ ਕਿ ਲਾ ਸਾਇਕ ਆਪਰੇਟਰ ਸੁਖਪ੍ਰੀਤ ਸਿੰਘ 581 ਲਾਈਟ ਰੈਜ਼ਰਮੈਂਟ ਚੜ੍ਹਦੀ ਕਲਾ ਮਿਸਾ ਮਾਰੀ ਕੈਂਟ ਅਸਾਮ ਤੇ ਗਲੇਸ਼ੀਅਰ ਤੇ ਆਪਣੀ ਡਿਊਟੀ ਬਖੂਬੀ ਨਿਭਾਰ ਰਿਹਾ ਸੀ ਅਤੇ ਦੇਸ਼ ਦੀ ਸੇਵਾ ਕਰ ਰਿਹਾ ਸੀ ਤੇ 19 ਜੁਲਾਈ ਨੂੰ ਉਹ ਘਰ ਛੁੱਟੀ ਤੇ ਆਏ ਸੀ ਜਿੱਥੇ ਕੀ ਦੋ ਦਿਨ ਪਹਿਲਾਂ ਅਚਾਨਕ ਤਬੀਤ ਖਰਾਬ ਹੋਣ ਦੇ ਕਾਰਨ ਉਸ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਉੱਥੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਅਤੇ ਮੌਤ ਦਾ ਕਾਰਨ ਦਿਲ ਦਾ ਦੌਰਾ ਪੈਣਾ ਦੱਸਿਆ ਜਾ ਰਿਹਾ ਹੈ ਜਿਸ ਤੋਂ ਬਾਅਦ ਸਰਕਾਰੀ ਸਨਮਾਨਾਂ ਦੇ ਨਾਲ ਅੰਦਨ ਸੰਸਕਾਰ ਕੀਤਾ ਗਿਆ ਅਤੇ ਇਸ ਮੌਕੇ ਤੇ ਬੜੀ ਕੰਢੇ ਤੋਂ ਪਹੁੰਚੀ ਫੌਜੀ ਟੁਕੜੀ ਵੱਲੋਂ ਲਾਸ਼ ਨੂੰ ਸਲਾਮੀ ਵੀ ਦਿੱਤੀ ਗਈ। ਦਾ ਕੀ ਨਾਮ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਉਥ ਤੋਂ ਪਹਿਲਾਂ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅੱਜ ਇਸ ਪਰਿਵਾਰ ਨੂੰ ਇਸ ਕਠਨਕੜੀ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ ਕਿ ਜਿਹੜਾ ਰੱਬ ਕਿਸੇ ਨੂੰ ਨਾ ਦੇਵੇ ਇਹ ਕੜੀ ਤੇ ਇਸ ਮੁੰਡੇ ਦਾ ਨਾਮ ਸੀ ਲੇਸਨੇਕ ਆਪਰੇਟਰ ਸੁਖਪ੍ਰੀਤ ਸਿੰਘ ਇਹਦੀ ਜੁੰਡ ਸੀ 581 ਲਾਈਟ ਰਾਈਡਰ ਚੜ੍ਹਦੀ ਕਲਾ ਜਿਹੜੀ ਕਿ ਅੱਜ ਕੱਲ ਬਲੌਂਗ ਕਰਦਾ ਸਮਾਰੀ ਤੇ ਸਰ ਕਿੰਨੀ ਕੁ ਉਮਰ ਸੀ ਇਹਦੀ ਇਹਦੀ ਉਮਰ ਸੀ ਆਪਣੇ ਮੇਰੇ ਖਤੀ 26 22 ਤੋਂ 30 ਸਾਲ ਦੇ ਵਿੱਚ ਸੀ ਇਹਦੀ ਉਮਰ ਤੇ ਬਹੁਤ ਹੀ ਅੱਛਾ ਬੀਬਾ ਮੁੰਡਾ ਸੀ ਜਿੰਨਾਂ ਦਾ ਤੁਸੀਂ ਕਹਿ ਲੋ ਕਿ ਕਦੇ ਕੋਈ ਵੀ ਗਲਤ ਕੰਮ ਨਹੀਂ ਇੰਨਾ ਅੱਛਾ ਮੁੰਡਾ ਸੀ ਸਾਡੀ ਪਲਟਨ ਦੇ ਵਿੱਚ ਇਹੋ ਜਿਹਾ ਮੁੰਡਾ ਨਹੀਂ ਸੀ ਹੋ ਸਕਦਾ ਔਰ ਅਸੀਂ ਕਦੇ ਸੋਚਿਆ ਨਹੀਂ ਸੀ ਕਿ ਸੁੱਟੀ ਆ ਕੇ ਇੱਕ ਜਵਾਨ ਨਾਲ ਐਦਾਂ ਦੀ ਬੀਤੇਗੀ ਸਰ ਕਿੰਨੇ ਸਾਲ ਪਹਿਲਾਂ ਕਰਤੀ ਆ ਇਹ ਇਹ ਸਾਰਾ ਅਜ ਤੋਂ ਮੇਰੇ ਖਾਲਸਾ 7-8 ਸਾਲ ਨੌਕਰੀ ਹੈ ਦੀ ਮੁੰਡੇ ਦੀ 7-8 ਸਾਲ ਸਰ ਕੀ ਕਰਨਾ ਹੈ ਕਰਨਾ ਸਾਰੇ ਅਜ ਤੋਂ ਪਹਿਲਾਂ ਤੂੰ 5-7 ਦਿਨ ਪਹਿਲਾਂ ਮੈਂ ਵੀ ਐਕਚੁਅਲੀ 2 ਸਾਲ ਪਹਿਲਾਂ ਫੌਜ ਚ ਰਿਟਾਇਰ ਹੋਇਆ ਮੇਰੇ ਅੰਡਰ ਹੀ ਮੁੰਡਾ ਸਾਡੀ ਜੋਂਡ ਦੇ ਵਿੱਚ ਆਇਆ ਔਰ ਇਹ ਅਜ ਤੋਂ ਜਿਹੜਾ ਮੈਨੂੰ ਪਤਾ ਲੱਗਿਆ ਇਹ ਫਲਟਰਨ ਦੇ ਵਿੱਚੋਂ ਕਿ 19 ਤਰੀਕ ਨੂੰ ਘਰ ਪਹੁੰਚਿਆ ਛੁੱਟੀ ਘਰ ਆ ਕੇ ਇਹਨੂੰ ਕੋਈ ਹਾਰਟ ਅਟੈਕ ਵਗੈਰਾ ਹੋਇਆ ਇਸ ਤੋਂ ਬਾਅਦ ਸਿਵਲ ਚ ਲੈ ਗਏ ਨਾ ਸਿਵਲ ਲੈਣ ਤੋਂ ਬਾਅਦ ਉਹ ਜੋ ਆਪਣਾ ਮੈਡੀਸਨ ਦੇਣਾ ਸੀ ਉਹ ਦਿੱਤਾ ਉਸ ਤੋਂ ਬਾਅਦ ਇਹਨੂੰ ਐਮਚ ਅਮਰਸਰ ਦੇ ਵਿੱਚ ਫਾਰਵਰਡ ਕੀਤਾ ਗਿਆ ਉੱਥੇ ਜਾ ਕੇ ਇਹਨੂੰ ਇਹਨੂੰ ਡੈਥ ਗੋਸਟ ਕਰਦੇ ਨੇ ਇਹ ਸਰ ਵਿਆਹ ਕੇ ਕਮਾਰਾ ਸੀ ਇਹ ਵਿਆਹ ਸੀ ਸਰ ਕੀ ਬੱਚੇ ਕਿੰਨੇ ਬੱਚਾ ਇਹਦਾ ਇੱਕ ਛੋਟਾ ਜਿਹਾ ਮੁੰਡਾ 6 ਸਾਲ 6 ਮਹੀਨੇ ਦਾ 8 ਮਹੀਨੇ ਦਾ ਹਾਂਜੀ ਹਾਂ ਤੇ ਸਰ ਅੱਜ ਸਰਕਾਰੀ ਸਨਮਾਨ ਨਾਲ ਕੀਤਾ ਗਿਆ ਅੰਤਿਮ ਸੰਸਕਾਰ ਜੀ ਹਾਂਜੀ ਅੱਜ ਅੱਜ ਦਾ ਅੰਤਮ ਸੰਸਕਾਰ ਹੈ ਅੱਜ ਤੋਂ ਦੋ ਦਿਨ ਪਹਿਲਾਂ ਦੇ ਡੈਥ ਹੋਈ ਸੀ ਪਰਸੋਂ ਔਰ ਅੱਜ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ ਇਹਦਾ ਨਾਮ ਸੁਖਪ੍ਰ ਇਹ ਇਸ ਵੇਰੇ ਉੱਠਿਆ ਵਾ ਉੱਠਣ ਦੇ ਬਾਅਦ ਇਹਨੇ ਚਾਹ ਪਾਣੀ ਪੀਤਾ ਵਾ ਉਦੋਂ ਬਾਅਦ ਦੇ ਵਿੱਚ ਇਹਨੇ ਇਹੇ ਦਰਦ ਹੋਈ ਆ ਦਰਦ ਹੋਈ ਆ ਇਕਦਮ ਤੇ ਇਹਨੂੰ ਜਿਹੜਾ ਉਹ ਲੈ ਗਿਆ ਸਿਵਲ ਹਸਪਤਲ ਫਟਾਫਟ ਬਹੁਤ ਜਲਦੀ ਇਥੇ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹਨੂੰ ਯਾਤਰਾ ਕਰਤਾ ਵਾ ਅੰਮ੍ਰਿਤਸਰ ਲੈ ਜਾ ਮਿਲਟਰੀ ਦਾ ਬੰਦਾ ਮਿਲਟਰੀ ਅਫਸਰ ਲੈ ਗਿਆ ਉੱਥੇ ਜਾ ਕੇ ਉਹਨਾਂ ਨੇ ਐਫਸੀ ਜਿਦਾਂ ਸਭ ਕੁਝ ਕੀਤਾ ਵਾ ਉਸ ਤੋਂ ਬਾਅਦ ਉਹਨਾਂ ਡਾਕਟਰ ਕਲੀਅਰ ਕਰਤਾ ਇਸ ਸਰ ਜਿਹੜੇ ਢਿਲ ਮੱਠ ਜਿਹੜੀ ਇਹ ਕਿੰਨੇ ਤਰੀਕ ਨੂੰ ਹੋਈ ਤੇ ਡੈਥ ਕਿੰਨੇ ਤੇਲ ਮੱਠ ਤੋਂ ਕੋਈ ਹੋਈ ਨਹੀਂ ਬੜਾ ਨਰੋਵ ਬੰਦਾ ਸੀਗਾ ਇਹ ਛੋਟੀ ਆਇਆ ਵਾ ਮੇਰੇ ਖਿਆਲ 19 ਤਰੀਕ ਨੂੰ ਆਇਆ ਹੈ ਕਿਤੇ ਪੋਸਟਿੰਗ ਕਿਤੇ ਸੀ ਇਹਦੀ ਪੋਸਟ ਹੈ 19 ਸਾਂ ਮਨੀਆ ਮਨੀਪੁਰ ਦੇ ਲਾਗੇ ਹਾਂਜੀ 581 ਫੀਲਡ ਰੈਜiment ਤੇ ਇਹ ਵਿਆਹ ਇੱਕ ਵਾਰ ਹੈ ਹਾਂਜੀ ਵਿਆਹ ਇੱਕ ਵਾਰ ਹੈ ਸੀਗਾ ਕਿੰਨੇ ਬੱਚਾ ਇੱਕ ਬੱਚਾ ਇਹਦਾ 9-10 ਮਹੀਨੇ ਦਾ ਹੋਰ ਪਰਿਵਾਰ ਦੇ ਪਿੱਛੇ ਕੌਣ ਕੌਣ ਨੇ ਪਰਿਵਾਰ ਦੇ ਪਿੱਛੇ ਇੱਕ ਭੈਣ ਆ ਇੱਕ ਮਾਂ ਇੱਕ ਪਰਵਾਹ ਪਰਵਾਹ ਤੇ ਅੱਜ ਇਸ ਸਰਕਾਰ ਦੀ ਮਲ ਸਨਮਾਨਨਾ ਦੇ ਸੰਸਕਾਰ ਹੋਇਆ ਜੀ ਹਾਂ ਸਰਕਾਰ ਦੇ ਸਨਮਾਨ ਦੇ ਨਾਲ ਉਹਨਾਂ ਦੀ ਯੂਨਟ ਦੇ ਦੀ ਯੂਨਟ ਦੇ ਬੰਦੇ ਇੱਥੇ ਅੰਮ੍ਰਿਤਸਰ ਸੀਗੇ ਉਹ ਉਥੇ ਐਮਐਚ ਆ ਕੇ ਸੀ ਉਦੋਂ ਜੀਸੂ ਸਾਹਿਬਾਨ ਉਹਨਾਂ ਨੇ ਸਾਰੀ ਕਾਰਵਾਈ ਆਪਣੇ ਹੱਥੀਂ ਜਿਹੜੀ ਹੈ ਵੇਖੀ ਆਣ ਕੇ ਕਰਵਾਈ ਆ ਕਰਵਾਈ ਆ ਤੋਂ ਘਰ ਤੱਕ ਵੀ ਉਹਨਾਂ ਨੇ ਡੈੱਡ ਬਾਡੀ ਤੱਕ ਪੋਸਟਮਾਰਟਮ ਵੀ ਉਹਨਾਂ ਨੇ ਆਪ ਹੀ ਕਰਵਾਇਆ ਵਾ ਤੇ ਘਰ ਵੀ ਛੱਡ ਕੇ ਨਾਲ ਸਰਕਾਰ ਵੀ ਉਹਨਾਂ ਨੇ ਸਰਕਾਰੀ ਸਨਮਾਨਾਂ ਦੇ ਨਾਲ ਜਿਹੜਾ ਉਹ ਕਰਵਾਇਆ ਵਾ ਇਸ ਬੱਚੇ ਦਾ ਜਦ ਇਹ ਆ ਵੀ ਉਤੋਂ ਆਇਆ 4-5 ਮਹੀਨੇ 6 ਮਹੀਨੇ ਦੇ ਬਾਅਦ ਛੁੱਟੇ ਖੱਲਿਆਣ ਕੇ ਪਤਾ ਨਹੀਂ ਇਹਨੂੰ ਠੰਡ ਨਹੀਂ ਬਰਦਾਸ਼ਤ ਜਾਂ ਉੱਥੇ ਠੰਡ ਜ਼ਿਆਦਾ ਸੀ ਖੱਲਿਆਣ ਕੇ ਕੀ ਕਾਰਨ ਬਣਿਆ ਇਹਦੇ ਬਾਰੇ ਵੀ ਕੁਝ ਨਹੀਂ ਕਰ ਸਕਦਾ ਹੁਣ ਉੱਥੇ ਗਲੇਸ਼ੀਅਰ ਕਟਿਆ ਨਾ ਗਲੇਸ਼ੀਅਰ ਹੀ ਕਟਿਆ ਉੱਥੇ